ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਾਹਿਬ, ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਲਾਲ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਜੀ ਸਾਬਕਾ ਐਮਐਲਏ ਸਾਹਿਬ, ਬੀਬਾ ਗੁਰਸ਼ਰਨ ਕੌਰ ਜੀ ਰੰਧਾਵਾ ਸਾਡੇ ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਸਾਹਿਬ, ਵਿਸ਼ਨੂੰ ਸ਼ਰਮਾ ਜੀ, ਨਿਰਮਲ ਸਿੰਘ ਜੀ ਸਾਡੇ ਸਾਬਕਾ ਐਮਐਲਏ ਸਾਹਿਬ, ਜਗਤਾਰ ਸਿੰਘ ਜੀ ਰਾਜਲਾ ਸਾਹਿਬ ਸਾਬਕਾ ਐਮਐਲਏ ਸਾਹਿਬ, ਤੇ ਸਾਡੀ ਬਹੁਤ ਵੱਡੀ ਯੂਥ ਦੀ ਟੀਮ ਆਈ ਹੋਈ ਹੈ, ਦੀਪ ਟਵਾਣਾ ਜੀ, ਕੈਪਟਨ ਬੂਟਰ ਜੀ, ਜਗਤਾਰ ਸਿੰਘ ਜੀ, ਜੱਗਾ ਪਟਵਾਰੀ ਜੀ, ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਜ਼ਿਲ੍ਹੇ ਪਟਿਆਲੇ ਦੇ ਬਲਾਕਾਂ ਦੇ ਪ੍ਰਧਾਨ ਸਾਹਿਬ, ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਪੰਚ ਸਾਹਿਬਾਨ ਔਰ ਬਹੁਤ ਵੱਡਾ ਅੱਜ ਜਿਹੜਾ ਠਾਠਾ ਮਾਰਦਾ ਇਕੱਠ ਹੈ ਸਾਡੇ ਟਕਸਾਲੀ ਕਾਂਗਰਸੀ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਅੱਜ ਮੈਂ ਤੁਹਾਡਾ ਸਾਰਿਆਂ ਦਾ ਹੀ ਇਹ ਜਿਹੜਾ ਵਿਸ਼ਾਲ ਇਕੱਠ ਤੁਸੀਂ ਕੀਤਾ, ਤੁਹਾਡਾ ਕੋਟ-ਕੋਟ ਮੈਂ ਧੰਨਵਾਦ ਕਰਦਾ। ਅੱਜ ਜਿਹੜਾ ਇਹ ਇਕੱਠ ਹੈ, ਅੱਜ ਸਾਨੂੰ ਇਹ ਬਹੁਤ ਮਜਬੂਰੀ ਬਸ ਹੋ ਕੇ ਇਹ ਇਕੱਠ ਕਰਨਾ ਪਿਆ। ਹਮੇਸ਼ਾ ਹੀ ਤੁਸੀਂ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ, ਕਾਂਗਰਸ ਦੀ ਲੜਾਈ ਵਾਸਤੇ ਲੜਾਈਆਂ ਲੜੀਆਂ, ਪਰ ਅੱਜ ਅਸੀਂ ਆਪਣਾ ਰੋਸ ਦਰਜ ਕਰਾਉਣ ਵਾਸਤੇ ਇਕੱਠੇ ਹੋਏ ਆ। ਕੋਈ ਸ਼ੱਕ ਨਹੀਂ ਰਾਜਾ ਵੜਿੰਗ ਸਾਹਿਬ, ਜਿਸ ਤਰੀਕੇ ਦੇ ਨਾਲ ਪਿਛਲੇ ਤੁਸੀਂ 2.25 ਸਾਲ ਤੋਂ ਕਾਂਗਰਸ ਪਾਰਟੀ ਦੀ ਕਮਾਨ ਸਾਂਭੀ ਹੈ, ਅੱਜ ਉਸ ਦਾ ਰਿਜ਼ਲਟ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਇੱਕ ਮਿੰਟ ਬੈਠ ਜਾਓ, ਸਾਨੂੰ ਬੋਲਣ। ਕਾਂਗਰਸ ਦੀ ਅੱਜ ਬਹੁਤ ਵੱਡੀ ਚੜ੍ਹਦੀ ਕਲਾ ਹੈ। ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਟੇਟ ਲੈਵਲ ਤੋਂ, ਜ਼ਿਲ੍ਹਾ ਪੱਧਰ ਤੋਂ, ਬਲਾਕ ਲੈਵਲ ਤੋਂ, ਬੂਥ ਲੈਵਲ ਤੋਂ, ਪਿੰਡ ਲੈਵਲ ਤੋਂ ਜਿਹੜੀ ਦਿਨ ਰਾਤ ਮਿਹਨਤ ਕਰਕੇ ਇਹਨਾਂ ਵਰਕਰਾਂ ਦੇ ਸਾਥ ਨਾਲ ਲੜ ਕੇ ਤੁਸੀਂ ਲੜਾਈ ਲੜੀ ਹੈ, ਅੱਜ ਇਹ ਗੱਲਾਂ ਹੋ ਰਹੀਆਂ ਕਿ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤੀਆਂ ਜਾ ਸਕਦੀਆਂ, ਕਾਂਗਰਸ ਜਿੱਤ ਸਕਦੀ ਹੈ। ਪਰ ਮੈਂ ਬਹੁਤ ਸਤਿਕਾਰ ਵੀ ਕਰਦਾ ਸ਼੍ਰੀ ਧਰਮਵੀਰ ਗਾਂਧੀ ਜੀ ਦਾ, ਉਹਨਾਂ ਦਾ ਸਵਾਗਤ ਵੀ ਕਰਦਾ ਕਾਂਗਰਸ ਦੇ ਆਉਣ ਦੇ ਵਿੱਚ। ਅੱਜ ਅਸੀਂ ਦਿੱਲੀ ਜਾ ਕੇ ਆਏ ਹੈ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਸਾਨੂੰ ਕਿਹਾ ਗਿਆ ਕਿ ਬਹੁਤ ਵੱਡੇ ਬੁੱਧੀਜੀਵੀ ਨੇ, ਬੜੇ ਪ੍ਰੋਫੈਸ਼ਨਲ ਨੇ, ਬੜੇ ਇੰਟੈਲੀਜੈਂਟ ਨੇ, ਉਹਨਾਂ ਦੀ ਮੈਰਿਟ ਹੈ, ਅਸੀਂ ਸਮਝਦੇ ਹਾਂ ਬਿਲਕੁਲ ਹੈਗੀ ਹੈ। ਤਾਂ ਇਸ ਤਰ੍ਹਾਂ ਦੇ ਬੁੱਧੀਜੀਵੀ ਪਹਿਲਾਂ ਵੀ ਬਹੁਤ ਆਏ ਹੈ ਕਾਂਗਰਸ ਦੇ ਵਿੱਚ। ਅੱਜ ਸਭ ਤੋਂ ਵੱਡਾ ਰਾਜਾ ਵੜਿੰਗ ਸਾਹਿਬ ਇਹ ਪ੍ਰਸ਼ਨ ਹੈ ਕਿ ਜਿਹੜੇ ਬੁੱਧੀਜੀਵੀ ਹੈ ਉਦੋਂ ਹੀ ਕਿਉਂ ਕਾਂਗਰਸ ਦੇ ਵਿੱਚ ਆਉਂਦੇ ਹੈ ਜਦੋਂ ਕਾਂਗਰਸ ਦੀ ਚੜ੍ਹਦੀ ਕਲਾ ਹੁੰਦੀ ਹੈ। ਜਦੋਂ ਮਾੜਾ ਵਕਤ ਹੁੰਦਾ ਬੁੱਧੀਜੀਵੀ ਸਾਨੂੰ ਲੱਭਦੇ ਨਹੀਂ। ਪਹਿਲਾਂ ਵੀ ਸਾਡੇ ਬੁੱਧੀਜੀਵੀ ਸਾਹਿਬ ਆਏ ਹੈਗੇ ਆ ਇੱਥੇ, ਬਾਦਲ ਸਾਹਿਬ, ਮਨਪ੍ਰੀਤ ਸਿੰਘ ਬਾਦਲ ਬਹੁਤ ਬੜੇ ਬੁੱਧੀਜੀਵੀ ਸੀ, ਉਹ ਸਾਡੇ ਆਏ, ਫਾਈਨੈਂਸ ਮਿਨਿਸਟਰ ਬਣ ਕੇ ਚਲੇ ਗਏ, ਸਾਡੀ ਪਾਰਟੀ ਦਾ ਬੇੜਾ ਵੀ ਗਰਕ ਕਰ ਗਏ, ਸਾਡੇ ਪੰਜਾਬ ਦਾ ਵੀ ਵਿੱਤੀ ਹਾਲਾਤ, ਪੰਜਾਬ ਦਾ ਵੀ ਬੇੜਾ ਗਰਕ ਕਰਕੇ ਚਲੇ ਗਏ। ਅੱਜ ਕਿੱਥੇ ਨੇ ਉਹ? ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਬੜੇ ਸਿਆਣੇ ਸੀ, ਅਕਾਲੀ ਦਲ ਨੇ ਟਿਕਟ ਨਹੀਂ ਦਿੱਤੀ ਸੀ, ਤੁਸੀਂ ਲੋਕਾਂ ਨੇ ਲੜਾਈ ਲੜੀ ਉਸਦੀ, ਤੁਸੀਂ ਦੋ ਵਾਰੀ ਚੀਫ ਮਿਨਿਸਟਰ ਬਣਾਇਆ, ਉਹ ਅੱਜ ਕਿੱਥੇ ਨੇ? ਮਹਾਰਾਣੀ ਪਰਨੀਤ ਕੌਰ, ਤੁਸੀਂ ਪਿੰਡ ਪਿੰਡ ਜਾ ਕੇ ਲੜਾਈ ਲੜ ਕੇ ਅੱਜ ਉਹਨਾਂ ਨੂੰ ਬਣਾਇਆ, ਅੱਜ ਕਿੱਥੇ ਨੇ? ਅੱਜ ਭਾਰਤੀ ਜਨਤਾ ਪਾਰਟੀ ਦਾ ਪਟਾ ਪਾ ਲਿਆ, ਅੱਜ ਉਹਨਾਂ ਦਾ ਝੰਡਾ ਚੱਕੀ ਫਿਰਦੇ ਆ। ਸੋ ਕਹਿਣ ਦਾ ਭਾਵ ਹੈ, ਇਹ ਸੌਖੇ ਟਾਈਮ ਦੇ ਵਿੱਚ ਹੀ ਬੁੱਧੀਜੀਵੀ ਕਿਉਂ ਆਉਂਦੇ ਆ? ਅਸੀਂ ਦਿੱਲੀ ਗਏ ਸੀ, ਕਹਿੰਦੇ ਜੀ ਬਹੁਤ ਵੱਡੀ ਯਾਤਰਾ ਕੀਤੀ ਹੈ ਧਰਮਵੀਰ ਗਾਂਧੀ ਜੀ ਨੇ। ਰਾਹੁਲ ਗਾਂਧੀ ਜੀ ਆਏ ਸੀ, 5 ਕਿਲੋਮੀਟਰ ਨਾਲ ਚਲੇ ਸੀ। ਤੇ ਮੈਂ ਵੜਿੰਗ ਸਾਹਿਬ ਅੱਜ ਵਰਕਰਾਂ ਨੂੰ ਤੁਸੀਂ ਦੱਸ ਕੇ ਜਾਇਓ ਕਿ ਜਿਹੜੇ ਇਹ 40-40 ਸਾਲ, 50-50 ਸਾਲ ਦੀ ਯਾਤਰਾ ਕਰ ਰਹੇ ਆ ਕਾਂਗਰਸ ਪਾਰਟੀ ਵਿੱਚ, ਅੱਜ ਇਹਨਾਂ ਦੇ ਨਾਲ ਬੇਇਨਸਾਫੀ ਕਿਉਂ ਹੈ? ਤੇ ਮੈਂ ਪੁੱਛਣਾ ਚਾਹੁੰਦਾ, ਜਿਸ ਤਰੀਕੇ ਦੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ, ਮੀਟਿੰਗ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਇਕੱਠੇ ਹੋ ਕੇ 9 ਦੇ 9 ਨੁਮਾਇੰਦੇ ਸਾਨੂੰ ਦਸਤਖਤ ਕਰਕੇ ਦੇ ਦਿਓ ਕਿ ਕਿਸੇ ਟਕਸਾਲੀ ਨੂੰ, ਕਿਸੇ ਕਾਂਗਰਸੀ ਆਗੂ ਨੂੰ ਕਾਂਗਰਸ ਪਾਰਟੀ ਦੀ ਟਿਕਟ ਦਿੱਤੀ ਜਾਏ। ਸੋ ਉਹਨਾਂ ਦਾ ਹੁਕਮ ਮੰਨਦੇ ਹੋਏ, ਯਾਰ ਬਾਤ ਕਰ ਲਓ, ਉਹਨਾਂ ਦਾ ਹੁਕਮ ਮੰਨਦੇ ਹੋਏ ਸਾਡੇ ਪਟਿਆਲੇ ਦੇ 9 ਹਲਕਿਆਂ ਦੇ ਨੁਮਾਇੰਦਿਆਂ ਨੇ ਇੱਕ ਪੂਰਾ ਬੇਨਤੀ ਪੱਤਰ ਹਾਈ ਕਮਾਂਡ ਨੂੰ ਲਿਖਿਆ ਕਿ ਸਾਡੇ ਵੱਡੇ ਟਕਸਾਲੀ ਸਰਦਾਰ ਹਰਦਿਆਲ ਸਿੰਘ ਜੀ, ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ ਜੀ, ਸ਼੍ਰੀ ਬ੍ਰਹਮਿੰਦਰਾ ਜੀ, ਆ ਸਾਡੀ ਭੈਣ ਗੁਰਸ਼ਰਨ ਕੌਰ ਜੀ, ਕਿਸੇ ਵੀ ਟਕਸਾਲੀ ਨੂੰ ਟਿਕਟ ਦਿੱਤੀ ਜਾਏ। ਸੋ ਮੇਰੀ ਡਿਊਟੀ ਲੱਗੀ, ਮੈਂ ਇਹ ਲੈਟਰ ਲੈ ਕੇ ਬਾਜਵਾ ਸਾਹਿਬ ਕੋਲ ਦਿੱਲੀ ਗਿਆ। ਬਾਜਵਾ ਸਾਹਿਬ ਨੇ ਮੈਨੂੰ ਬੁਲਾਇਆ, ਇਹਦੇ ਚ ਧਰਮਸੋਤ ਸਾਹਿਬ ਦਾ ਵੀ ਵਿੱਚ, ਅਸੀਂ ਜੇਲ੍ਹ ਚੋਂ ਜਾ ਕੇ ਸਾਈਨ ਕੀਤੇ, ਬ੍ਰਹਮਿੰਦਰ ਉਹਨੇ ਸਾਰੇ ਨੇ ਸਾਈਨ ਕੀਤੇ। ਜਦੋਂ ਮੈਂ ਲੈਟਰ ਦਿੱਤੀ, ਬਾਜਵਾ ਸਾਹਿਬ ਨੇ ਭਰੋਸਾ ਦਵਾਇਆ ਕਿ ਕੰਮ ਹੀ ਸੌਖਾ ਹੋ ਗਿਆ, ਇਹੋ ਜਿਹਾ ਮਾਹੌਲ ਸਾਰੇ ਪੰਜਾਬ 'ਚ ਕਿਸੇ ਜ਼ਿਲ੍ਹੇ ਦੇ ਵਿੱਚ ਨਹੀਂ ਹੈ।
ਸੋ ਉਹ ਕਹਿੰਦਾ ਵੀ ਜਾ ਕੇ ਦੱਸ ਦਿਓ, ਟਿਕਟ ਤੁਹਾਨੂੰ ਮੈਂ ਲੈ ਕੇ ਦਊਂਗਾ। ਤੇ ਆ ਸਾਡੀ ਮਜਬੂਰੀ ਕੀ ਹੋ ਗਈ ਹੈ ਕਿ ਇਸ ਤਰ੍ਹਾਂ ਦਾ ਜਿਹੜੀ ਚੜ੍ਹਦੀ ਕਲਾ ਦਾ ਮਾਹੌਲ ਹੈ, ਸਾਡੇ ਬਾਹਰ ਤੋਂ ਬੰਦੇ ਆਉਂਦੇ ਆ, ਮਲਾਈ ਛਕ ਕੇ ਚਲੇ ਜਾਂਦੇ ਆ। ਜਿਹੜਾ ਫਾਰਮੂਲਾ ਕਿ ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਆਹ ਫਾਰਮੂਲਾ ਸਾਡਾ ਚੱਲਣਾ ਨਹੀਂ। ਅਜੇ ਲੜਾਈ ਬਹੁਤ ਵੱਡੀ ਹੈ ਸਾਡੇ ਸਾਹਮਣੇ, ਅਜੇ ਬਹੁਤ ਵੱਡੀ ਲੜਾਈ ਹੈ। ਸਭ ਤੋਂ ਵੱਡਾ ਸਾਡਾ ਪ੍ਰਸ਼ਨ ਹੈ ਕਿ ਸਾਡਾ ਧਰਮਵੀਰ ਗਾਂਧੀ ਜੀ ਦਾ ਮੈਂ ਸਤਿਕਾਰ ਕਰਦਾ, ਪਰ ਸਾਡੀ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨਹੀਂ ਮੈਚ ਕਰਦੀ ਉਹਨਾਂ ਦੇ ਨਾਲ। ਅੱਜ ਮੈਂ ਵੱਡਾ ਪ੍ਰਸ਼ਨ ਹੈ ਕਿ ਪਿਛਲੀ ਵਾਰੀ ਉਹ ਸਾਡੇ ਖਿਲਾਫ ਇਲੈਕਸ਼ਨ ਲੜੇ ਸੀ, ਮੈਂਬਰ ਪਾਰਲੀਮੈਂਟ ਲੜੇ ਸੀ, ਬਣੇ ਸੀ। ਅੱਜ ਤੁਸੀਂ ਭਰੋਸਾ ਦੇ ਕੇ ਜਾਇਓ ਵਰਕਰਾਂ ਨੂੰ ਕਿ ਉਹ 1.5 ਸਾਲ ਬਾਅਦ ਹੀ ਆਮ ਆਦਮੀ ਨੂੰ ਛੱਡ ਕੇ ਚਲੇ ਗਏ ਸੀ ਕਿ ਅਸੀਂ ਇਹ ਵਰਕਰਾਂ ਨੇ ਲੜਾਈ ਲੜਨੀ ਹੈ, ਇਹਨਾਂ ਨੇ ਜਾ ਕੇ ਬੂਥਾਂ ਤੇ ਲੜਾਈ ਲੜਨੀ ਹੈ। ਉਹਨਾਂ ਦੀ ਸੋਚ ਹੈ ਕਿ ਮੈਂ ਫੋਨ ਫੋਨ ਨਹੀਂ ਕਰਨਾ ਕਿਸੇ ਨੂੰ, ਕਿਸੇ ਦੇ ਭੋਗ ਤੇ ਨਹੀਂ ਜਾਣਾ, ਕਿਸੇ ਦੇ ਜਗਰਾਤੇ ਤੇ ਨਹੀਂ ਜਾਣਾ, ਵੱਡੀ ਦੁਰਘਟਨਾ ਹੋਊਗੀ ਫੇਰ ਹੀ ਮੈਂ ਜਾਊਂਗਾ। ਸਾਡਾ ਕਾਂਗਰਸ ਪਾਰਟੀ ਦਾ ਕਲਚਰ ਹੈ, ਜਿਸ ਤਰ੍ਹਾਂ ਰਾਜਾ ਵੜਿੰਗ ਸਾਹਿਬ ਤੁਸੀਂ ਲੜਾਈ ਲੜ ਰਹੇ ਹੋ, ਪਿੰਡ ਪਿੰਡ ਜਾ ਰਹੇ ਹੋ, ਬੂਥ ਬੂਥ ਤੇ ਜਾ ਰਹੇ ਹੋ, ਜਿਸ ਤਰੀਕੇ ਦੇ ਨਾਲ ਹੱਲਾਸ਼ੇਰੀ ਦੇ ਕੇ ਅੱਜ ਐਡੀ ਬੜੀ ਤਾਕਤ ਪੰਜਾਬ ਦੇ ਵਿੱਚ ਕਾਂਗਰਸ ਬਣੀ ਹੈ, ਇਹ ਸਾਡਾ ਕਲਚਰ ਨਹੀਂ ਹੈ। ਅੱਜ ਦੀ ਜਿਹੜੀ ਸਰਕਾਰ ਹੈ, ਇਹ ਪੰਜਾਬ ਦੇ ਵਿੱਚ ਬਦਲਾ ਲਊ ਸਰਕਾਰ ਹੈ। ਅੱਜ ਸਾਡੇ ਤੇ ਝੂਠੇ ਪਰਚੇ ਹੋ ਰਹੇ ਹੈ। ਅੱਜ ਸਾਡੇ ਜਿਹੜੇ ਨੁਮਾਇੰਦੇ ਹੈ, ਸਮਾਣੇ ਦੇ 4 ਐਮਸੀ ਜੇਲ੍ਹ ਦੇ ਵਿੱਚ ਨੇ। ਸਾਡਾ ਇਹ ਅਸ਼ਵਨੀ ਖੜਾ ਹੈਗਾ ਪ੍ਰਧਾਨ, ਝੂਠਾ ਪਰਚਾ। ਔਰ ਪਰਚਾ ਕਿਹਨੇ ਕਰਾਇਆ? ਸ਼੍ਰੀ ਧਰਮਵੀਰ ਗਾਂਧੀ ਜੀ ਨੇ ਪਰਚਾ ਕਰਾਇਆ। ਅੱਜ ਇਹ ਲੜਾਈ ਵਰਕਰ ਲੜਦਾ, ਇਹ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਕੰਮ ਕਰਦਾ, ਤਾਂ ਮਲਾਈ ਛਕਣ ਵਾਸਤੇ ਲੀਡਰ ਬਾਹਰ ਤੋਂ ਆ ਜਾਂਦੇ ਆ। ਅੱਜ ਇਹ ਸਾਡਾ ਕਲਚਰ ਹੈ। ਸਾਨੂੰ ਸਭ ਤੋਂ ਵੱਡਾ ਧਰਮਵੀਰ ਗਾਂਧੀ ਜੀ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਮੈਂ ਦੇਖਿਆ, ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀ, ਮੈਂ 5 ਸਾਲ ਦੇ ਵਿੱਚ ਧਰਮਵੀਰ ਗਾਂਧੀ ਜੀ ਨੂੰ ਇੱਕ ਵਾਰੀ ਵੀ ਸਮਾਣੇ ਜਾਂਦਾ ਨਹੀਂ ਦੇਖਿਆ, ਇੱਕ ਵਾਰੀ ਵੀ। ਤੇ ਇਹਨਾਂ ਨੂੰ ਵਰਕਰਾਂ ਨੂੰ ਬਚਾਊਗਾ ਕੌਣ? ਅੱਜ ਤੁਸੀਂ ਸਾਡੀ ਡਿਊਟੀ ਲਾਣ ਆਏ ਹੋ ਵੀ ਜਾ ਕੇ ਲੜਾਈ ਲੜੋ ਬੂਥਾਂ ਦੇ ਉੱਪਰ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵਜ਼ੀਰ ਨੇ, ਸਾਡੇ ਵਰਕਰਾਂ ਦੀਆਂ ਲਿਸਟਾਂ ਬਣਾਉਂਦੇ ਆ, ਉਹਨਾਂ ਦੇ ਝੂਠੇ ਪਰਚੇ ਹੁੰਦੇ ਆ, ਉਹਨਾਂ ਨੂੰ ਬਚਾਉਣਾ ਕਿਸਦੇ ਆ? ਔਰ ਖਾਸ ਕਰਕੇ ਸਾਡੀ ਬਹੁਤ ਵੱਡੀ ਆਸਥਾ ਡੇਰਾ ਬਿਆਸ ਦੇ ਵਿੱਚ, ਬਹੁਤ ਵੱਡਾ ਸਾਡਾ ਸਤਿਕਾਰ ਹੈ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਨਸ਼ਿਆਂ ਦਾ ਵਾਤਾਵਰਣ ਹੈ, ਸਭ ਤੋਂ ਵੱਡਾ ਜੇ ਕੋਈ ਕੰਮ ਪੰਜਾਬ ਦੇ ਵਿੱਚ ਕਰਦਾ ਡੇਰਾ ਬਿਆਸ। ਔਰ ਸਾਨੂੰ ਇਸ ਚੀਜ਼ ਦਾ ਅਫਸੋਸ ਹੈ ਕਿ ਸ਼੍ਰੀ ਧਰਮਵੀਰ ਗਾਂਧੀ ਜੀ ਨੇ ਡੇਰਾ ਬਿਆਸ ਦੇ ਖਿਲਾਫ ਡੇਰਾ ਬਿਆਸ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਬੋਲੇ ਔਰ ਉਸ ਦੀ ਇਨਕੁਆਇਰੀ ਮਾਰਕ ਕਰਾਈ ਗਈ। ਸਾਡੀ ਬਹੁਤ ਵੱਡੀ ਆਸ ਹੈ ਸਾਡੇ ਸਮਾਜ ਦੇ ਵਿੱਚ ਅੱਜ ਜਿਹੜਾ ਡੇਰਾ ਬਿਆਸ ਦਾ ਸਥਾਨ ਹੈ, ਨਸ਼ਿਆਂ ਦੇ ਵਿੱਚ ਰੋਕਣ ਵਾਸਤੇ, ਸਮਾਜ ਭਲਾਈ ਦੇ ਕੰਮ ਕਰਨ ਵਾਸਤੇ ਸਾਰੀ ਦੁਨੀਆ ਵਿੱਚ, ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਕੰਮ ਕਰ ਰਹੇ ਆ। ਉਹਨਾਂ ਦੀ ਇਨਕੁਆਇਰੀ ਹੋਈ, ਉਹਨਾਂ ਦੇ ਵਿੱਚ ਬੜਾ ਰੋਸ ਹੈ। ਸਾਡੀ ਪਾਰਟੀ ਦੀ ਬੜੀ ਵੱਡੀ ਆਸਥਾ ਹੈ, ਇਹਦਾ ਕੁਐਸਚਨ ਦੇ ਕੇ ਜਾਇਓ, ਇਹਦੀ ਭਰਪਾਈ ਕੌਣ ਕਰੂਗਾ? ਇਸ ਤਰੀਕੇ ਦੇ ਨਾਲ ਹੀ ਜਿਹੜਾ ਉਹਨਾਂ ਦਾ ਤਰੀਕਾ ਹੈ ਕੰਮ ਕਰਨ ਦਾ, ਉਹ ਸਾਡੇ ਜਿਹੜਾ ਵਾਤਾਵਰਨ ਹੈ ਪਾਰਟੀ ਦੇ ਨਾਲ ਉਹਦਾ ਮੈਚ ਨਹੀਂ ਕਰਦਾ। ਸੋ ਕਿਰਪਾ ਕਰਕੇ ਇਹ ਜਿਹੜੀ ਲੜਾਈ ਹੈ, ਇਹ ਬਹੁਤ ਵੱਡੀ ਲੜਾਈ ਹੈ। ਅੱਜ ਇਸ ਵਰਕਰ ਦੇ ਵਿੱਚ ਰੋਸ ਹੈ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ, ਬਾਹਰ ਤੋਂ ਬੰਦੇ ਆਉਂਦੇ ਹੈ, ਮਲਾਈ ਖਾ ਕੇ ਚਲੇ ਜਾਂਦੇ ਹੈ। ਸੋ ਕਿਰਪਾ ਕਰਕੇ ਇਹ ਜਿਹੜਾ ਵਾਤਾਵਰਨ ਹੈ, ਅਸੀਂ ਵੀ ਅੱਗੇ ਨੂੰ ਲੜਾਈ ਲੜਨੀ ਹੈ। ਸਾਡਾ ਵੀ ਦਿਲ ਕਰਦਾ ਐਮਐਲਏ ਬਣਨ ਵਾਸਤੇ। ਇਹ ਨਾ ਹੋਵੇ ਕਿ ਜਦੋਂ ਸਾਡੀ ਵਾਰੀ ਆਵੇ, ਇੱਕ ਹੋਰ ਵੀ ਬੁੱਧੀਜੀਵੀ ਆ ਕੇ ਉੱਥੇ ਬੈਠ ਜੇ। ਬੁੱਧੀਜੀਵੀ ਬਹੁਤ ਨੇ ਪੰਜਾਬ ਦੇ ਵਿੱਚ। ਇਹ ਬੁੱਧੀਜੀਵੀ ਸਿਆਣੇ ਹੁੰਦੇ ਆ। ਇਹ ਬੁੱਧੀਜੀਵੀ ਉਦੋਂ ਹੀ ਆਉਂਦੇ ਆ ਜਦੋਂ ਐਨ ਤੁਹਾਡੀ ਸਟੇਜ ਸਜੀ ਹੁੰਦੀ ਹੈ। ਔਖੇ ਟਾਈਮ ਦੇ ਵਿੱਚ ਇਹ ਲੱਭਦੇ ਨਹੀਂ। ਸੋ ਕਿਰਪਾ ਕਰਕੇ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਧੱਕਾ ਹੋਇਆ, ਅੱਜ ਬਹੁਤ ਵੱਡਾ ਵਰਕਰ, ਬਹੁਤ ਵੱਡਾ ਜਿਹੜਾ ਵਰਕਰ ਹੈ ਸਾਡੀ ਔਖੀ ਘੜੀ ਦੇ ਵਿੱਚ ਗੁਜ਼ਰ ਰਿਹਾ, ਬਹੁਤ ਵੱਡੇ ਪਰਚੇ, ਬਹੁਤ ਵੱਡਾ ਉਹਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਬਚਾਉਣ ਦੀ ਲੋੜ ਹੈ। ਉਹ ਸਾਨੂੰ ਹੀ ਬਚਾਉਣਾ ਪੈਣਾ। ਇਹ ਤਾਂ ਗਾਂਧੀ ਜੀ ਕਹੀ ਜਾਂਦੇ ਆ ਕਿ ਮੈਂ ਆਣਾ ਨਹੀਂ, ਮੇਰਾ ਪ੍ਰੋਗਰਾਮ ਨਹੀਂ ਹੈ ਫੋਨ ਫੋਨ ਕਰਨ ਦਾ, ਕਿਸੇ ਭੋਗ ਤੇ ਜਾਣ ਦਾ, ਤੁਹਾਨੂੰ ਮਿਲਣ ਦਾ। ਸੋ ਇਹ ਸਾਰੇ ਜਿਹੜੇ ਪ੍ਰਸ਼ਨ ਨੇ ਸਾਡੇ ਟਕਸਾਲੀ ਵਰਕਰਾਂ ਦੇ ਵਿੱਚ, ਇਹ ਕਲੀਅਰ ਕਰਕੇ ਜਾਇਓ। ਔਰ ਖਾਸ ਕਰਕੇ ਇੱਕ ਜੌੜਾ ਮਾਜਰਾ ਪਿੰਡ ਹੈ, ਇਹ ਸਮਾਣੇ ਦੇ ਤਾਂ ਖਾਸ ਕਰਕੇ ਜੋੜਾਂ 'ਚ ਬੈਠਿਆ ਹੋਇਆ। ਇੱਕ ਵਜ਼ੀਰ ਆ ਉੱਥੇ ਤੋਂ, ਦੋ ਕੁ ਲੀਡਰ ਹੈਗੇ ਆ, ਉਹ ਦੇਖਦੇ ਆ ਜਿਹੜੀ ਪਾਰਟੀ ਦਾ ਵਾਤਾਵਰਨ ਵਧੀਆ ਬਣਦਾ, ਉਧਰ ਵੜ ਜਾਂਦੇ ਆ ਇਹ। ਹੁਣ ਫੇਰ ਵੜ ਗਏ ਆ। ਹੁਣ ਇੱਕ ਬਹੁਤ ਵੱਡਾ ਕਿਸਾਨ ਲੀਡਰ ਉੱਥੇ ਸ਼ਾਮਲ ਹੋਇਆ। ਸਾਡੇ ਬਾਜਵਾ ਸਾਹਿਬ ਕਹਿ ਰਹੇ ਸੀ ਕਿ ਬਹੁਤ ਵੱਡਾ ਪੰਜਾਬ ਦਾ ਕਿਸਾਨ ਆਗੂ ਕਾਂਗਰਸ ਪਾਰਟੀ ਸ਼ਾਮਲ ਹੋ ਰਿਹਾ। ਮੈਂ ਦੱਸਣਾ ਚਾਹੁੰਦਾ, ਤੁਹਾਨੂੰ ਪਤਾ ਵੀ ਹੈ, ਮੇਰੇ ਖਿਲਾਫ ਉਸਨੇ ਇਲੈਕਸ਼ਨ ਲੜੀ ਹੈ। ਸ਼੍ਰੀ ਧਰਮਵੀਰ ਗਾਂਧੀ ਜੀ ਉਹਦਾ ਦਫ਼ਤਰ ਦਾ ਉਦਘਾਟਨ ਕਰਕੇ ਆਏ ਆ। ਕੀਤਾ ਸੀ ਉਸ ਟਾਈਮ। ਵੋਟਾਂ ਕਿੰਨੀਆਂ ਪਈਆਂ? 1100। ਇੱਕ ਹੋਰ ਜੌੜਾ ਮਾਜਰਾ ਸਾਹਿਬ ਨੇ ਪੰਜ ਇਲੈਕਸ਼ਨਾਂ ਉਹ ਲੜ ਚੁੱਕੇ ਆ, ਉਹਦਾ ਰਿਜ਼ਲਟ ਵੀ ਤੁਹਾਨੂੰ ਪਤਾ। ਸੋ ਮੇਰੀ ਹੱਥ ਜੋੜ ਕੇ ਵੜਿੰਗ ਸਾਹਿਬ ਤੁਹਾਨੂੰ ਬੇਨਤੀ ਹੈ, ਕਾਂਗਰਸ ਤਕੜੀ ਹੈ, ਇਹਨਾਂ ਲੋਕਾਂ ਤੋਂ ਬਚਾ ਲਿਓ। ਆਉਣ ਵਾਲੀ ਸਰਕਾਰ ਤੁਹਾਡੀ ਹੈ, ਪਰ ਜਿਹੜੇ ਇਹ ਮਲਾਈ ਛਕਣ ਵਾਲੇ ਲੋਕ ਨੇ, ਇਹਨਾਂ ਤੋਂ ਕਾਂਗਰਸ ਨੂੰ ਬਚਾ ਲਿਓ। ਅੱਜ ਇਹ ਕਾਂਗਰਸ ਦਾ ਟਕਸਾਲੀ ਵਰਕਰ ਤੁਹਾਨੂੰ ਪ੍ਰਸ਼ਨ ਕਰਨ ਵਾਸਤੇ ਆਇਆ, ਇਹ ਜਵਾਬ ਜ਼ਰੂਰ ਦੇ ਕੇ ਜਾਇਓ। ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਵੜਿੰਗ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।